ਅੱਜ ਤਨ ਬਟਾਲਾ ਦੀ ਐਸੀ ਬੱਚੀ ਨੇ ਮਨੋਲੇ ਆ ਮਨੋਲੇ ਆ ਜਿਹੜੀ ਚਾਰ ਸਟੇਟਾਂ ਦੇ ਵਿੱਚ ਜਿਨ੍ਹਾਂ ਨੇ ਅਵਾਰਡ ਹਾਸਲ ਕੀਤਾ ਔਰ ਜਿਹੜੇ ਚਾਰ ਸਟੇਟਾਂ ਤੋਂ ਅਵਾਰਡ ਹਾਸਲ ਕੀਤਾ ਹੈ ਉਹਦੇ ਵਿੱਚ ਜਿਹੜੀ ਸਟੇਟ ਹੈ ਹਿਮਾਚਲ ਹਰਿਆਣਾ ਔਰ ਜੇਂਡਕੇ ਜਿਹੜੀ ਬਟਾਲੇ ਦੀ ਲੜਕੀ ਆ ਉਹਨੇ ਇੱਕ ਅਵਾਰਡ ਹਾਸਲ ਕੀਤਾ ਆਪਾਂ ਗੱਲ ਵੀ ਕਰਦੇ ਬੇਟੀ ਦੇ ਨਾਲ ਹਾਂਜੀ ਬੇਟਾ ਕੀ ਨਾਮ ਤੁਹਾਡਾ ਮਾਧਵੀ ਬੇਟਾ ਕਿਹੜੀ ਗੇਮ ਸੀ ਕਿਸਮੇ ਕਿੰਨਾ ਹੈ ਦਮ

मैं उस भारत से आती हूँ जिसके होठों पर गंगा और हाथों में तिरंगा है वो भारत जो कभी सत्यम शिवम सुंदरम कभी वंदे मातरम और कभी पंजाब सिंध गुजरात मराठा उत्कल मैं उस भारत से आती हूँ जो ठुकराए हुए लोगों की श्रं स्थली बन जाता है साथ प्रदेशियों को भी सिस्टर्स एंड ब्रदर्स कहकर बुलाता है मैं उस भारत से आती हूँ जुदा कभी रुका डरा न झुका है मैं उस भारत से आती हूँ जो वीरता की वसुंधरा है मेरा भारत वासुदेव कुटुम कटम के सिद्धांत पर जिया मेरा भारत वो नीलकंठ है जिसने खुद विश्व पी दूसरों को अमृत दान किया मैं गौतम के भारत से आती हूँ जहाँ जनहित के लिए एक राजपुत्र सन्यासी हो जाता है मैं राम के भारत से आती हूँ जहाँ पिता की बात पर बेटा वनवासी हो जाता है मैं उस भारत से आती हूँ जो स्त्री को उसके स्वाभिमान से पहचानता है मेरा भारत आकाश सा बलवान होकर भी धरती सा धैर्यवान है पर नानी का पान हो जाए तो हमारा बच्चा बच्चा हनुमान है पढ़ो हमारा इतिहास जो हमारे मस्तक पर छपा है एक दुशासन ने हमारी बेटी का आंचल खींच दिया हमने सौ भाइयों की चिता चला दी आज अपना परिचय इसलिए दिया क्योंकि प्रणाम करके परिचय देना हम भारत वासियों की परंपरा है ਇਹ ਜਿਹੜੀ ਇੱਕ ਕਹਾਣੀ ਕਿੰਨੇ ਸਖਾਈ ਤੁਹਾਨੂੰ ਕਿੱਥੋਂ ਆਈ ਕਿਉਂਕਿ ਅੱਜਕੱਲ ਛੋਟੇ ਬੱਚੇ ਤਾਂ ਮੋਬਾਈਲ ਨੂੰ ਲੱਗਦਾ ਕੋਈ ਵੀ ਕੋਈ ਕਾਰਟੂਨ ਦੇਖਦਾ ਕੋਈ ਪਰ ਇਹ ਪਹਿਲੀ ਵਾਰੀ ਮੈਂ ਕੋਈ ਬੱਚਾ ਦੇਖਿਆ ਹੈ ਜਿਹੜਾ ਇੱਕ ਇਤਿਹਾਸ ਨਾਲ ਜੁੜਿਆ ਦਾ ਇਹ ਮੈਂ ਖੁਦ ਹੀ ਤਿਆਰ ਕਰਤੀ ਹੂ ਵਿਦ ਅ ਹੈਲਪ ਆਫ YouTube ਇਹ ਮੇਰੀ ਇਹ ਮੈਂ ਖੁਦ ਹੀ ਮੈਨੂੰ ਪਸੰਦ ਹੈ ਰਿਲੀਜੀਅਸ ਥੀਮ ਤੇ ਬੋਲਣਾ ਇਸ ਲਈ ਮੈਨੇ ਇਹ ਟੌਪਿਕ ਚੁਣਾ ਮਹਾਭਾਰਤ ਸੇ ਰਿਲੇਟਡ ਬੇਟਾ ਯਾਦ ਕੀਤਾ ਤੁਸੀਂ ਸਾਰਾ ਕੁਝ ਮੂੰਹ ਜਬਾਨੀ ਬੋਲਦੇ ਪਿਓ ਫਿਰ ਯਾਦ ਕਰਨਾ ਤਾਂ ਬਹੁਤ ਔਖਾ ਹੁੰਦਾ ਹੈ ਪ੍ਰੈਕਟਿਸ ਕਰੋ ਪ੍ਰੈਕਟਿਸ ਕੇ ਕਲਿਆ ਮੈਨੇ ममी पापा था भी कोई था हाँ उन्होंने मतलब वो, दे दे वो भी मेरे लिए बहुत बड़ा जोग था, क्योंकि मैंने पढ़ना होता है तो मुझे इतना टाइम नहीं होता कि मैं इतनी इतनी बड़ी पॉइट्री लिख पाऊँ तो मेरी मम्मा इतनी हेल्प कर, कर देते थे, थे और मेरे पापा मुझे इतने इतनी दूर कॉम्पिटिशन पर लेके जाना ये भी कोई छोटी बात नहीं है बे, बेटा गेम जीते अवार्ड किसमें कितना है दम वो एक मल्टी टीवी नेशनल एक कंपनी है चंडीगढ़ की किसमें कितना है दम के के एच डी उसकी शॉर्ट फॉर्म है मैंने उसमें वो स्कूल में पहले आए थे हमारे वहाँ पे फर्स्ट टू राउंड ऑडिशंस के स्कूल में हुए उसके बाद मेरा जो था क्वार्टर फाइनल वो जेम्स कैम्ब्रिज था फिर सेमीफाइनल दीना नगर था और ग्रैंड फिनाले जो भी मैं फर्स्ट रनर अप संगरूर में था वो हूँ मैं उसमें ये मेरी ट्रॉफी मेरी शील्ड मैंने उसमें फर्स्ट रनर अप की पोजिशन ली है ਉਹ ਪਾਪਾ ਗੱਲ ਵੀ ਕਰਦੇ ਇਹਨਾਂ ਦੇ ਪਾਪਾ ਦੇ ਨਾਲ ਕਿਉਂਕਿ ਪਾਪਾ ਨੂੰ ਵੀ ਪਤਾ ਹੈ ਕਰਦੇ ਵੀ ਕਿੰਨੀ ਇਹ ਜਿਹੜੀ ਬੇਟੀ ਆ ਤਿਆਰ ਹੋਈ ਦੀ ਆ ਕਿਸ ਤਰ੍ਹਾਂ ਤਿਆਰ ਕੀਤਾ ਪਾਪਾ ਨੇ ਹਾਂਜੀ ਸਰ ਕੀ ਨਾਮ ਤੁਹਾਡਾ ਮੇਰਾ ਨਾਮ ਮਨੀਸ਼ ਸੰਨ ਹੈ ਜੀ ਮੈਨੂੰ ਬਹੁਤ ਪ੍ਰਾਊਡ ਆ ਆਪਣੀ ਬੇਟੀ ਤੇ ਉਹ ਗਰਵ ਹੈ ਇਹ ਸ਼ੌਕ ਇਹਨੂੰ ਇੱਕਦਮ ਨਹੀਂ ਹੈਗਾ ਇਹਨੂੰ ਬਚਪਨ ਤੋਂ ਆ ਇਹ ਸ਼ੌਕ ਹੈਗਾ ਇਹਨੂੰ ਜਦੋਂ ਇਹ ਬਿਲਕੁਲ ਛੋਟੀ ਸੀ ਪ੍ਰੀ ਨਰਸਰੀ ਤੋਂ ਇਹਨੂੰ ਸਟੇਜ ਤੇ ਆਪਣੇ ਸਕੂਲ ਦੇ ਪ੍ਰੋਗਰਾਮ ਤੇ ਪੋਰਟਰੀ ਤੇ ਇਹਨੂੰ ਮਤਲਬ ਹਮੇਸ਼ਾ ਹੀ ਸ਼ੁਰੂ ਤੋਂ ਬੋਲਦੀ ਆਈ ਹੈ ਔਰ ਹਮੇਸ਼ਾ ਹੀ ਫਰਸਟ ਆਂਦੀ ਆਈ ਹੈ ਸਰ ਦਿੱਖਿਆ ਜਾਂਦੇ ਬਚਪਨ ਤੋਂ ਮੇਰੇ ਦਾਦੂ ਨੇ ਅਸੀਂ ਇਹ ਸ਼ੁਰੂ ਤੋਂ ਇਹਨੂੰ ਬੱਚੇ ਨੂੰ ਦਿੰਦੇ ਆ ਆ ਆਪਣੇ ਸਨਾਤਨ ਦਾ ਨੰਬਰ ਹੈ ਬੱਚਿਆਂ ਨੂੰ ਨੌਨ ਵੇਜ ਆਪਣੇ ਪੁਰਾਣੇ ਕਲਚਰ ਬਾਰੇ ਦੇਖੋ ਸਾਡੀ ਪੇਰੈਂਟਸ ਦੀ ਡਿਊਟੀ ਬਣਦੀ ਹੈ ਬੱਚਿਆਂ ਨੂੰ ਨਹੀਂ ਪਤਾ ਲੱਗੇਗਾ ਇਸ ਤਰ੍ਹਾਂ ਬੱਚਿਆਂ ਨੂੰ ਉਹਦੇ ਪੇਰੈਂਟਸ ਉਹਦੇ ਪਰਿਵਾਰ ਤੋਂ ਇਹ ਸੰਸਕਾਰ ਬਹੁਤ ਜ਼ਰੂਰੀ ਨੇ ਦੇਨੇ ਆ ਦਿੱਖਿਆ ਜਾਂਦੇ ਬੇਟੀ ਕਿੰਨੇ ਕ ਸਾਲ ਦੀ ਹੈ ਜਿਹੜੀ ਇੰਡੀ ਵਧੀਆ ਬੋਲਦੀ ਵੀ ਹੈ 11 ਸਾਲ ਦੀ ਅਸੀਂ 6ਵਿਚ ਪੜਦੀ ਆਰਟੀਕਲ ਸਕੂਲ ਚ ਦੇਖਿਆ ਤੁਸੀਂ ਬੇਟੀ ਜਿਹੜੀ 11 ਸਾਲ ਦੀ ਹੈ ਪਰ ਕਿਉਂਕਿ ਹਾਜਿਕਾ ਦਾ ਸੋਸ਼ਲ ਮੀਡੀਆ ਦਾ ਜਮਾਨਾ ਹੈ ਔਰ ਬੱਚੇ ਜਿਹੜੇ ਆ ਕਾਰਟੂਨ ਤੇ ਜਾਂ ਸੋਸ਼ਲ ਮੀਡੀਆ ਤੇ ਹੋਰ ਕੁਝ ਦੇ ਦੇ ਰਹੇ ਹੁੰਦੇ ਆ ਪਰ ਆਪਣੇ ਇਤਿਹਾਸ ਨਾਲ ਜੁੜਨਾ ਚਾਹੀਦਾ ਹੈ ਮੈਂ ਬਟਾਲਾ ਤੋਂ ਵਿਕੀ ਮਲਿਕ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ